ਇਹ ਵੀ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾਓ ਦੋਨਾਂ ਪਹਿਲਵਾਨਾਂ ਦੀ। ਇਹਨਾਂ ਮੱਲਾਂ ਦੀ ਵੀ ਕੁਸ਼ਤੀ ਸ਼ੁਰੂ ਕਰਾ ਦਿਓ। ਪਰਚੀ ਸਾਡੇ ਤੋਂ ਲੈਣੀ ਹੈ, ਦੰਗਲ ਕਮੇਟੀ ਤੋਂ। ਮਾਇਆ ਜਿਹੜੀ ਹੈ ਪਹਿਲਵਾਨਾਂ ਨੇ ਨਾਲੋਂ ਨਾਲ ਪ੍ਰਾਪਤ ਕਰਨੀ ਹੈ। ਅਗਲੀ ਕੁਸ਼ਤੀ ਵਾਸਤੇ ਅੰਕੁਸ਼ ਅਕਾਲ ਅਖਾੜਾ ਤੇ ਹਰਸ਼ ਮਾਛੀਵਾੜਾ, ਇਹ ਵੀ ਪਹਿਲਵਾਨ ਤਿਆਰ ਬਰ ਤਿਆਰ ਹੋ ਜਾਓ ਜੀ। ਅੰਕੁਸ਼ ਅਕਾਲ ਅਖਾੜਾ ਤੇ ਹਰਸ਼ ਮਾਛੀਵਾੜਾ, ਅਗਲੀ ਕੁਸ਼ਤੀ ਵਾਸਤੇ ਵੀ ਦੋਨੋਂ ਮੱਲ।
ਉੱਘੇ ਆਗੂ ਆਮ ਆਦਮੀ ਪਾਰਟੀ ਸਾਡੇ ਵਿੱਚ ਪਹੁੰਚੇ ਨੇ, ਬਵੇਜਾ ਸਾਹਿਬ ਪਹੁੰਚੇ ਨੇ, ਉਹਨਾਂ ਦੇ ਨਾਲ ਮੱਕੜ ਸਾਹਿਬ ਪਹੁੰਚੇ ਨੇ।
ਸਾਡੇ ਨਾਲ ਮੁਲਕ ਰਾਜ ਭਲਵਾਨ ਜੀ ਨੇ ਜਿਹੜੇ ਬਹੁਤ ਚੋਟੀ ਦੇ ਭਲਵਾਨ ਰਹੇ। ਜਦ ਅਸੀਂ ਬਚਪਨਾ ਹੁੰਦਾ ਸੀ ਤਾਂ ਉਦੋਂ ਇਹਨਾਂ ਦੇ ਜ਼ੋਰ ਦੇਖਦੇ ਹੁੰਦੇ ਸੀ ਤੇ ਇਹਨਾਂ ਦਾ ਅਖਾੜਾ ਵੀ ਮਾਛੀਵਾੜੇ ਚ ਲਾਇਆ ਹੋਇਆ, ਜਿਹਦੇ 'ਚ ਉੱਚ ਚੋਟੀ ਦੇ ਭਲਵਾਨ ਇਹਨਾਂ ਨੇ ਆਪਣੇ ਅਖਾੜੇ 'ਚ ਪੈਦਾ ਕੀਤੇ ਨੇ। ਆਪਾਂ ਗੱਲ ਕਰਾਂਗੇ ਭਲਵਾਨ ਜੀ ਨਾਲ। ਹਾਂਜੀ ਭਲਵਾਨ ਜੀ, ਕੀ ਕਹਿਣਾ ਤੁਹਾਡਾ?
ਹਾਂਜੀ, ਬਸ ਮੈਂ ਆਹ ਜਿਹੜੀ ਚੀਜ਼ਾਂ ਦਾ ਛਿੰਝ ਆ, ਇਹ ਸਾਨੂੰ 10 ਕੁ ਸਾਲ ਹੋ ਗਏ ਤੇ ਮੇਰੇ ਮੁੰਡੇ ਚਲਾਏ ਨੇ ਗਾਹਾਂ। ਅੱਗੇ ਜਿਹੜੇ ਪਹਿਲੇ ਸੀ ਮੁੰਡੇ, ਉਹ ਵੀ ਤਕੜੇ ਸੀਗੇ, ਜਿਵੇਂ ਸ਼ਮੀ ਆ, ਦਲਜੀਤ ਆ, ਜੀਤੀ ਆ, ਪਾਲੀ ਆ। ਤੇ ਬਾਕੀ ਹੁਣ ਨਵੀਂ ਸਕੂਲ ਦੀ ਪਨੀਰੀ ਮੇਰੇ ਕੋਲ ਹੈਗੀ ਆ, ਜਿਨ੍ਹਾਂ ਨੇ ਪੰਜਾਬ ਦੇ ਮੈਡਲ ਮਾਰੇ ਨੇ। ਹੁਣ ਮੁੜ ਕੇ ਫਿਰ ਹਥਿਆਰ ਚੱਕਣੇ ਪਏ ਬੁਢੇਪੇ ਜਾ ਕੇ ਮੈਂ ਪਹਿਲਵਾਨੀ ਸ਼ੁਰੂ ਕਰਾਂ। ਬਾਕੀ ਜੱਸੀ ਪਹਿਲਵਾਨ, ਇਹ ਵੀ ਸਾਡਾ ਸ਼ਾਗਿਰਦ ਆ ਤੇ ਬਹੁਤ ਵਧੀਆ ਮੁੰਡੇ। ਹੁਣ ਸਭ ਸਕੂਲ ਦੀ ਭਰਤੀ ਹੈ, ਮੇਰੇ ਕੋਲ ਦੂਜਾ ਨਹੀਂ ਹੈ।
ਜਿਹੜੇ ਤੁਸੀਂ ਸਕੂਲ ਦੇ ਨੌਜਵਾਨ ਬੱਚਿਆਂ ਦੀ ਗੱਲ ਕਰਦੇ ਹੋ, ਜਿਹੜੇ ਨਵੇਂ ਉਮਰ ਦੇ ਵਿੱਚ ਭਲਵਾਨੀ 'ਚ ਆਏ ਨੇ, ਉਹ ਕਿਹੜੇ ਬੱਚੇ ਨੇ ਤੇ ਕਿੱਥੇ ਲੈਵਲ ਤੇ ਖੇਡ ਕੇ ਆਏ ਨੇ?
ਹੁਣ ਇੱਕ ਤਾਂ ਰੁਸਤਮ ਪਹਿਲਵਾਨ ਆ ਜੀ ਸਾਡਾ, ਇਹ ਆਪਣਾ ਪੰਜਾਬ 'ਚ ਇਹ ਪੰਜਾਬ ਸਕੂਲ ਦਾ ਮਤਲਬ ਫਸਟ ਆਇਆ ਹੈ। ਬਾਕੀ ਆਹ ਵੀ ਮੁੰਡੇ ਮੇਰੇ ਵਧੀਆ ਪੰਜਾਬ ਦੇ ਲੜਨ ਵਾਲੇ।
ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬੇਟਾ, ਕੀ ਨਾਮ ਆ ਤੁਹਾਡਾ? ਕਿਹੜੀ ਤੁਸੀਂ ਕਲਾਸ 'ਚ ਪੜ੍ਹਦੇ ਹੋ?
10ਵੀਂ ਚ ਪੜ੍ਹਦਾ ਜੀ ਮੈਂ।
10ਵੀਂ 'ਚ। ਤੁਸੀਂ ਇਹ ਜਿਹੜੀ ਭਲਵਾਨੀ ਆ ਕਿਹੜੇ ਲੈਵਲ ਤੇ ਖੇਡ ਕੇ ਆਏ ਹੋ?
ਮੈਂ ਜੀ ਸਕੂਲ ਵੱਲੋਂ ਮੈਂ ਪੰਜਾਬ ਸਟੇਟ ਦਾ ਖੇਡ ਕੇ ਆਇਆ ਜੀ।
ਅੱਛਾ।
ਹਾਂਜੀ।
ਤੇ ਹਲੇ ਜਿਹੜੀ ਜੰਗ ਤੁਹਾਡੀ ਜਾਰੀ ਹੈ?
ਹਾਂਜੀ, ਜਾਰੀ ਹੈ ਜੀ।
ਕੀ ਦਿਲ ਦੇ ਵਿੱਚ ਅਰਮਾਨ ਨੇ, ਕਿੱਥੇ ਤੱਕ ਤੁਸੀਂ ਇਹ ਜਿਹੜੀ ਭਲਵਾਨੀ ਖੇਤਰ ਨੂੰ ਲੈ ਕੇ ਜਾਣਾ?
ਇਹ ਭਲਵਾਨੀ ਖੇਤਰ ਨੂੰ ਜਿੱਥੇ ਤੱਕ ਪ੍ਰਮਾਤਮਾ ਲੈ ਕੇ ਜੀ, ਉੱਥੇ ਤੱਕ ਜੀ।
ਸਾਡੇ ਨਾਲ ਜੀਤੀ ਭਲਵਾਨ ਜੀ ਨੇ, ਜੱਸੀ ਭਲਵਾਨ ਜੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਇਹਨਾਂ ਦਾ?
ਮੈਂ ਜੀ ਜੱਸੀ ਪਹਿਲਵਾਨ ਮਾਛੀਵਾੜਾ ਜੀ। ਉਸਤਾਦ ਮੁਲਕ ਰਾਜ ਕੋਲ ਮੈਂ ਭਲਵਾਨੀ ਕੀਤੀ ਹੈ, ਕੁਛ ਟਾਈਮ ਕੀਤੀ ਹੈ, ਘਰ ਦੀਆਂ ਤੰਗੀਆਂ ਕਰਕੇ ਮੈਂ ਨਹੀਂ ਕਾਮਯਾਬ ਹੋ ਸਕਿਆ। ਇਸ ਕਰਕੇ ਮੈਂ ਇਲੈਕਟ੍ਰੀਸ਼ਨ ਦਾ ਕੰਮ ਸਿੱਖਿਆ ਔਰ ਇਲੈਕਟ੍ਰੀਸ਼ਨ ਦੇ ਕੰਮ ਵਿੱਚ ਆਪਣੀ ਰੋਜੀ ਰੋਟੀ ਕਮਾ ਰਿਹਾ। ਇਸ ਕਰਕੇ ਯਾਨੀ ਕਿ ਤੰਗੀ ਕਰਕੇ ਬਹੁਤ ਭਲਵਾਨ ਭਲਵਾਨੀ ਤੋਂ ਰਹਿ ਜਾਂਦੇ ਨੇ। ਪੰਚਾਇਤਾਂ ਨੇ ਤੇ ਨਗਰ ਨੂੰ ਮਦਦ ਦੇਣੀ ਚਾਹੀਦੀ ਹੈ।
ਸਾਡੇ ਨਾਲ ਇੱਕ ਭਲਵਾਨ ਜੀ ਹੋਰ ਖੜੇ ਨੇ, ਕੀ ਕਹਿੰਦੇ ਨੇ ਇਹ? ਕੀ ਕਹਿਣਾ ਭਲਵਾਨ ਜੀ ਤੁਹਾਡਾ?
ਮੇਰਾ ਕੀ ਕਹਿਣਾ ਜੀ, ਬੱਚਿਆਂ ਨੂੰ ਵਧੀਆ, ਮੈਂ ਤਾਂ ਕਹਿੰਦਾ ਜੀ ਨਵੇਂ ਬੱਚੇ ਹੁਣ ਫੇਰ ਆਪਣਾ ਅਖਾੜਾ ਚੱਲਦੇ ਨੇ, ਕੋਚਿੰਗ ਮੈਂ ਹੀ ਕਰਾ ਰਿਹਾ ਅਖਾੜੇ ਵਿੱਚ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਪਰਮਾਤਮਾ ਮਿਹਰ ਕਰੇ, ਬੱਚੇ ਮਿਹਨਤ ਕਰਨ ਤੇ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨ ਬੱਚੇ, ਠੀਕ ਹੈ ਜੀ। ਹਾਂਜੀ, ਇਹੀ।
ਸਾਡੇ ਨਾਲ ਸੁਖਦੇਵ ਸਿੰਘ ਬਿੱਟੂ, ਕੁਲਦੀਪ ਸਿੰਘ ਛਿੰਦੂ ਵੀਰ ਜੀ, ਜਿਨ੍ਹਾਂ ਦੀ ਬਦੌਲਤ ਇਹ ਮੇਲਾ ਜਿਹੜਾ ਬੁਲੰਦੀਆਂ ਤੇ ਜਾ ਰਿਹਾ। ਔਰ ਬਾਈ ਜੀ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਹੈ ਬਾਈ ਜੀ ਨੇ, ਮੇਲਾ ਕਦ ਤੋਂ ਸ਼ੁਰੂ ਕੀਤਾ ਜੀ? ਕਦ ਤੋਂ ਸ਼ੁਰੂ ਕੀਤਾ ਜੀ ਬਿੱਟੂ ਜੀ ਮੇਲਾ ਤੁਸੀਂ?
ਇਹ ਜੀ ਤਕਰੀਬਨ ਅਸੀਂ 8 ਸਾਲ ਤੋਂ ਮੇਲਾ ਸ਼ੁਰੂ ਕੀਤਾ ਜੀ। ਤੇ ਇਹ ਪਹਿਲਾਂ ਇਤਿਹਾਸਕ ਮੇਲਾ ਜੀ, 40 ਸਾਲ ਪਹਿਲਾਂ ਤਕਰੀਬਨ ਇਹ ਬੰਦ ਹੋ ਗਿਆ ਸੀਗਾ। ਤੇ ਲੋਕਾਂ ਦੇ ਸਹਿਯੋਗ ਨਾਲ ਸਾਡਾ ਜੱਸੀ ਸੋਢੀ ਵੀਰ, ਉਹਨੇ ਮੈਨੂੰ ਕਹਿੰਦਾ ਵੀ ਇਹ ਸ਼ੁਰੂ ਕਰਾਉਣਾ ਆਪਾਂ ਮੇਲਾ। ਤੇ ਹੁਣ ਇਸ ਦੁਨੀਆ 'ਚ ਨਹੀਂ ਰਹੇ ਉਹ, ਤੇ ਉਹਨੇ ਪੂਰਾ ਵਿਚਾਰੇ ਦਾ ਯੋਗਦਾਨ ਸੀ ਉਹਦਾ। ਤੇ ਹੁਣ ਲਗਾਤਾਰ ਉਹਦੇ ਜਾਣ ਤੋਂ ਬਾਅਦ ਵੀ ਅਸੀਂ ਇਹਨੂੰ ਬਰਕਰਾਰ ਰੱਖਿਆ, ਲਗਾਤਾਰ ਇਹ ਕਰਾਵਾਂਗੇ। ਜਿਵੇਂ ਪਹਿਲਾਂ ਕਾਮਯਾਬ ਸੀ ਮੇਲਾ, ਇੰਨਾ ਇਕੱਠ ਹੁੰਦਾ ਸੀ ਪਹਿਲਾਂ, ਜਿਵੇਂ ਸਾਨੂੰ ਪਤਾ ਲੱਗ ਦੱਸ ਰਹੇ ਲੋਕ, ਇਸੇ ਤਰ੍ਹਾਂ ਇਹਨੂੰ ਕਾਮਯਾਬ ਕਰਾਂਗੇ ਹੌਲੀ ਹੌਲੀ।
ਜਿਹੜੇ ਇਹ ਇਤਿਹਾਸਕ ਮੇਲੇ ਨੇ, ਇਹ ਜਿਹੜੇ ਪਿੱਛੇ ਜਿੱਦਾਂ ਦੱਸ ਰਹੇ ਨੇ ਬਜ਼ੁਰਗ ਦੱਸ ਰਹੇ ਸੀ ਕਿ ਇਹ ਪਹਿਲਾਂ ਤਾਂ ਪੂਰਾ ਬੁਲੰਦੀਆਂ ਤੇ ਸੀ, ਬੜਾ ਰਸ਼ ਹੁੰਦਾ ਸੀ, ਬਹੁਤ ਇਲਾਕੇ ਦੀ ਜਨਤਾ ਆਉਂਦੀ ਸੀ, ਪਰ ਹੌਲੀ ਹੌਲੀ ਸੁੰਗੜਦਾ ਸੁੰਗੜਦਾ ਸੁੰਗੜ ਗਿਆ ਸੀ, ਜਿਹਨੂੰ ਕਿ ਸੁਖਦੇਵ ਸਿੰਘ ਬਿੱਟੂ, ਛਿੰਦੂ ਜੀ, ਕੁਲਦੀਪ ਬਾਈ ਉਹਨਾਂ ਤੇ ਭਲਵਾਨ ਜੀ ਉਹਨਾਂ ਨੇ ਰਲ ਕੇ ਜਿਹੜਾ ਇਹ ਮੇਲੇ ਦਾ ਦੁਬਾਰਾ ਤੇ ਉਪਰਾਲਾ ਕੀਤਾ। ਕਿ ਇਹ ਸੁਖਦੇਵ ਜੀ, ਇੱਥੇ ਹੁਣ ਜਿਹੜੀਆਂ ਜਿੱਦਾਂ ਬਜ਼ੁਰਗ ਦੱਸਦੇ ਨੇ ਬੈਲ ਗੱਡੀਆਂ ਦੀਆਂ ਦੌੜਾਂ ਚੱਲਦੀਆਂ ਸੀ, ਕਿ ਤੁਸੀਂ ਵੀ ਹੋਣ ਲਾਈਆਂ ਕਿ ਨਹੀਂ?
ਨਹੀਂ ਜੀ, ਹਜੇ ਤਾਂ ਅਸੀਂ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾ ਰਹੇ ਹਾਂ ਜੀ, ਤੇ ਹੌਲੀ ਹੌਲੀ ਜਿਉਂ ਜਿਉਂ ਸਾਡੇ ਲੋਕਾਂ ਦਾ ਸਾਥ ਮਿਲੂਗਾ ਤਾਂ ਅਸੀਂ ਵੱਧ ਤੋਂ ਵੱਧ ਇਹਨੂੰ ਕਾਮਯਾਬ ਕਰਾਂਗੇ।
ਅਸੀਂ ਭਲਵਾਨ ਜੀ ਨਾਲ ਵੀ ਗੱਲ ਕਰਾਂਗੇ ਜਿਹੜੇ ਅਖਾੜੇ ਦੀ ਨੁਮਾਇੰਦਗੀ ਕਰਦੇ ਆ, ਜਿਨ੍ਹਾਂ ਹੁਣ ਕਿਉਂਕਿ ਇੱਥੇ ਉੱਚ ਚੋਟੀ ਦੇ ਭਲਵਾਨਾਂ ਨੇ ਹੁਣ ਆਪਣੇ ਆਪਣੇ ਜ਼ੋਰ ਦਿਖਾਣੇ ਨੇ, ਜਿਹਦੀ ਕਮਾਂਡ ਇਹਨਾਂ ਨੇ ਕਰਨੀ ਹੈ। ਕੀ ਕਹਿਣਾ ਭਲਵਾਨ ਜੀ ਤੁਹਾਡਾ?
ਹਾਂਜੀ, ਇਹ ਛਿੰਝ ਮੇਲਾ ਹੋ ਰਿਹਾ ਜੀ, 8 ਸਾਲ ਹੋ ਗਏ ਕੋਲ ਆਉਂਦੇ ਨੂੰ ਕੁਸ਼ਤੀਆਂ। ਬਾਕੀ ਕੁਸ਼ਤੀਆਂ ਸਾਡੇ ਭਲਵਾਨ ਮੌਕੇ 'ਤੇ ਆਉਣਗੇ, ਦੇਖ ਕੇ ਜਿਹੜੀ ਝੰਡੀ ਦੀ ਕੁਸ਼ਤੀ ਕਰਾਵਾਂਗੇ, ਬਾਕੀ ਛੋਟੇ ਭਲਵਾਨ ਵੀ ਘੁਲਣਗੇ।
ਅੱਛਾ ਸੁਖਦੇਵ ਜੀ, ਇਹ ਦੱਸਿਓ ਕਿ ਜਿਹੜੇ ਨਾਮ ਆ ਚੋਟੀ ਦੇ, ਜਿੱਦਾਂ ਭਲਵਾਨ ਜੀ ਨੇ ਦੱਸਿਆ ਲਵੀ ਭਲਵਾਨ ਹੋਣੇ ਨੇ, ਕੀ ਨਾਮ ਕੀ ਧਰੇ ਹੋਏ ਨੇ?
ਅਸੀਂ ਜੀ ਆਪਣੇ ਭਲਵਾਨਾਂ ਦੇ ਜੋੜ ਮੇਲੇ ਦੇ ਮੁਤਾਬਕ ਜੀ ਬਣਦਾ ਜਿਹੜਾ ਮਾਣ ਸਤਿਕਾਰ ਦੇਵਾਂਗੇ, ਵੱਧ ਤੋਂ ਵੱਧ ਜਿੰਨਾ ਅਸੀਂ ਸਾਡੇ ਵੱਲੋਂ ਕਮੇਟੀ ਵੱਲੋਂ ਕਰ ਸਕੀਏ ਉਹ ਕਰਾਂਗੇ।
ਕੋਈ ਇਸ ਤਰ੍ਹਾਂ ਵੀ ਹੈਗਾ ਲਵੀ ਪਹਿਲਾ ਨਾਮ 21,000 ਰੁਪਈਆ ਜਾਂ ਦੂਜਾ ਇੰਨਾ, ਇੱਦਾਂ ਕੁਝ ਵੀ ਹੈਗਾ ਕਿ ਹਲੇ ਮੌਕੇ ਤੇ ਹਿਸਾਬ ਨਾਲ?
ਕੋਈ ਹੋਊਗੀ, ਮੇਨ ਇੱਕੋ ਹੀ ਝੰਡੀ ਹੋਊਗੀ।
ਝੰਡੀ ਇੱਕੋ ਹੀ ਆ ਜੀ, ਤੇ ਪਿਛਲੇ ਸਾਲ ਦੋ ਕਰਾਈਆਂ ਜੀ, ਐਤਕੀ ਇੱਕ ਝੰਡੀ ਸਾਡੇ ਕੋਲ। ਬਾਕੀ 30-35 ਜੋੜ ਘੁਲਣਗੇ, ਇੱਕ 10 ਕੁ ਕੁਸ਼ਤੀਆਂ ਸਪੈਸ਼ਲ ਕੁਸ਼ਤੀਆਂ ਹੋਣਗੀਆਂ, ਇੱਕ ਝੰਡੀ ਦੀ ਕੁਸ਼ਤੀ ਹੋਊਗੀ।
ਯਾਨੀ ਕਿ ਫਿਲਹਾਲ ਜਿਹੜਾ ਤੁਸੀਂ ਮੇਲਾ ਸਟਾਰਟ ਕੀਤਾ ਵਾ, ਇਹ ਘੋਲਾਂ ਤੋਂ ਸ਼ੁਰੂ ਕੀਤਾ, ਹੌਲੀ ਹੌਲੀ ਇਹ ਮੇਲੇ ਨੂੰ ਜਿਹੜਾ ਰੰਗ ਹੋਰ ਵਧੀਆ ਦਿੱਤਾ ਜਾਊਗਾ। ਕਹਿਣ ਦਾ ਭਾਵ ਜਿੱਦਾਂ ਕਿ ਬੌਲਦਾਂ ਦੀਆਂ ਦੌੜਾਂ ਹੋ ਗਈਆਂ ਜਾਂ ਇੱਥੇ ਕਵੀਸ਼ਰੀ ਜਥੇ ਹੁੰਦੇ ਨੇ ਗਾਉਣ ਨੂੰ, ਹਨਾ? ਇਹ ਕਵੀਸ਼ਰੀ ਜਥੇ ਨਹੀਂ ਤੁਸੀਂ ਲਾਉਂਦੇ ਹੈਗੇ?
ਕੋਈ ਭਾਈ ਅਸੀਂ ਬੁਲਾਵਾਂਗੇ ਉਹਨਾਂ ਨੂੰ ਵੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਇੱਥੇ ਪ੍ਰਾਚੀਨ ਮੇਲਾ ਦੇਖਣ ਨੂੰ ਮਿਲੂਗਾ। ਝੂਲੇ ਹੋ ਗਏ ਜਿਵੇਂ ਪਹਿਲਾਂ ਲੱਕੜ ਵਾਲੇ ਚੱਲਦੇ ਸੀ, ਦੌੜਾਂ ਹੋ ਗਈਆਂ, ਕੁੱਤਿਆਂ ਦੀਆਂ ਦੌੜਾਂ, ਇਹੋ ਜਿਹਾ ਪ੍ਰੋਗਰਾਮ ਸਾਰਾ ਹੋਊਗਾ।
ਤੁਸੀਂ ਹੁਣ ਜਿਹੜੇ ਇਲਾਕੇ ਦੇ ਲੋਕ ਨੇ, ਮਾਛੀਵਾੜਾ ਸਾਹਿਬ ਦੇ ਲੋਕ ਨੇ, ਕੀ ਕਹਿਣਾ ਉਹਨਾਂ ਨੂੰ, ਕੀ ਬੇਨਤੀ ਕਰਨੀ ਚਾਹੁੰਦੇ ਹੋ?
ਮੇਰੀ ਤਾਂ ਇਹੀ ਬੇਨਤੀ ਹੈ ਜੀ, ਇਤਿਹਾਸਕ ਜਿਹੜਾ ਮੇਲਾ ਸ਼ੁਰੂ ਕਰਵਾਇਆ ਗਿਆ ਕਮੇਟੀ ਵੱਲੋਂ, ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨ ਤੇ ਮੇਲੇ ਵਿੱਚ ਪਹੁੰਚਣ ਵੀ। ਧੰਨਵਾਦ ਪੂਰੇ ਸ਼ਹਿਰ ਨਿਵਾਸੀਆਂ ਦਾ।
ਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਮੰਦਿਰ ਕਮੇਟੀ ਵੱਲੋਂ ਇੱਕ ਚੇਤ ਚੌਦੇ ਦਾ ਮੇਲਾ ਜੀ 8 ਸਾਲਾਂ ਤੋਂ ਸ਼ੁਰੂ ਕੀਤਾ ਜੀ, ਜਿਹਦਾ ਕਿ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੋਰ ਵੀ ਵੱਧ ਤੋਂ ਵੱਧ ਅਸੀਂ ਇੱਕ ਦਿਨ ਵਾਸਤੇ ਕਰਵਾ ਰਹੇ ਹਾਂ ਤੇ ਹੁਣ 2-3 ਦਿਨ ਵਾਸਤੇ ਵੀ ਕਰਵਾਇਆ ਕਰਾਂਗੇ। ਕਬੱਡੀ ਦਾ ਵੀ ਕਰਵਾਇਆ ਕਰਾਂਗੇ, ਨਾਲ ਬੈਲ ਦੌੜਾਂ ਹੋਣਗੀਆਂ, ਕੁੱਤੇ ਦੀਆਂ ਦੌੜਾਂ ਹੋਣਗੀਆਂ ਤੇ ਇਹ ਵੀ ਸਾਰਾ ਜਾਣੀ ਕਿ ਅਸੀਂ 2-3 ਦਿਨ ਪ੍ਰੋਗਰਾਮ ਕਰਿਆ ਕਰਾਂਗੇ ਜੀ। ਅਸੀਂ ਸੰਗਤਾਂ ਦਾ ਸਹਿਯੋਗ ਮੰਗਦੇ ਹਾਂ, ਸਾਰੀਆਂ ਸੰਗਤਾਂ ਰਲ ਮਿਲ ਕੇ ਸਾਡਾ ਸਹਿਯੋਗ ਦੇਣ ਤੇ ਅਸੀਂ ਮੇਲੇ ਨੂੰ ਵੱਧ ਤੋਂ ਵੱਧ ਲੈ ਕੇ ਜਾਵਾਂਗੇ ਜੀ। ਹਾਂਜੀ।
ਸਾਡੇ ਨਾਲ ਜੀਤੀ ਭਲਵਾਨ ਤੇ ਪੰਮੀ ਪਹਿਲਵਾਨ ਜੀ ਨੇ, ਜਿਹੜੇ ਕਿ ਇਹ ਭਲਵਾਨਾਂ ਦੇ ਜਿਹੜੇ ਜ਼ੋਰ ਕਰਾਉਂਦੇ ਨੇ, ਇਹਨਾਂ ਦੀ ਸਾਰੀ ਕਮਾਂਡ ਦੇ ਥੱਲੇ ਹੁੰਦੇ ਨੇ। ਆਪਾਂ ਗੱਲ ਕਰਾਂਗੇ ਪੰਮੀ ਬਾਈ ਜੀ ਉਹਨਾਂ ਨਾਲ। ਕੀ ਕਹਿਣਾ ਬਾਈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜੀ ਇਹ 8-9 ਸਾਲ ਤੋਂ ਅਖਾੜਾ ਚੱਲ ਰਿਹਾ ਦੰਗਲ ਇਹ ਜੀ। ਬਹੁਤ ਵਧੀਆ 51,000 31,000 ਦੀਆਂ ਝੰਡੀਆਂ ਕਰਾਉਂਦੇ, ਵੱਡੇ ਵੱਡੇ ਮੱਲ ਬੁਲਾਉਂਦੇ ਆ ਜੀ ਅਸੀਂ। ਵਧੀਆ ਤਰੀਕੇ ਨਾਲ ਅਸੀਂ ਦੰਗਲ ਕਰਾਉਂਦੇ ਆ ਜੀ, ਕੋਈ ਰੌਲਾ ਨਹੀਂ ਹੁੰਦਾ। ਸਾਡੇ ਮਾਛੀਵਾੜੇ ਸ਼ਹਿਰ ਦੇ ਰਲ ਮਿਲ ਕੇ ਸਾਰੀ ਪੰਚਾਇਤ, ਸਾਰੇ ਭੈਣ ਭਾਈ ਕਰਾਉਂਦੇ ਆ ਜੀ ਇਹ ਮੇਲਾ। ਹਾਂਜੀ, ਵਧੀਆ ਦੰਗਲ ਅੱਗੇ ਤੋਂ ਹੋਰ ਅਸੀਂ ਕਲੀਅਰ ਕਰਾਂਗੇ ਜੀ, ਹੋਰ ਵਧੀਆ ਬਣਾਵਾਂਗੇ। ਅਸੀਂ ਕੋਚ ਆ, ਅਸੀਂ ਭਲਵਾਨਾਂ ਦੇ ਜ਼ੋਰ ਕਰਾਉਂਦੇ ਆ, ਭਲਵਾਨੀ ਸਿਖਾਉਂਦੇ ਆ ਜੀ। ਅਸੀਂ ਆਪ 25-30 ਸਾਲ ਭਲਵਾਨੀ ਕੀਤੀ ਹੈ। ਜੀਤੀ ਭਲਵਾਨ ਨੇ, ਕਾਲਾ ਇਹਨਾਂ ਭਲਵਾਨ ਜੀ ਨੇ, ਛੋਟੇ ਭਲਵਾਨ ਨੇ ਵਧੀਆ ਭਲਵਾਨੀ ਕੀਤੀ ਆ, ਹੁਣ ਵੀ ਕਰਦੇ ਆ ਜੀ ਅਸੀਂ।
ਸਾਡੇ ਨਾਲ ਜਿਹੜੇ ਜੀਤੀ ਭਲਵਾਨ ਨੇ, ਇਹਨਾਂ ਦਾ ਵੀ ਅਖਾੜਾ ਆਪਦਾ ਬਣਾਇਆ, ਜਿਹੜੇ ਇਹ ਵੀ ਨੌਜਵਾਨ ਬੱਚਿਆਂ ਨੂੰ ਨਸ਼ੇ ਤੋਂ ਬਚਣ ਲਈ ਜਿਹੜੇ ਪ੍ਰੇਰਿਤ ਕਰਦੇ ਆ ਔਰ ਜ਼ੋਰ ਦਿਖਾਉਂਦੇ ਨੇ ਬੱਚਿਆਂ ਨੂੰ, ਦੱਸਦੇ ਨੇ ਕਿ ਜਿਹੜਾ ਅੱਜ ਦੇ ਗੱਲ ਸਮਾਜ ਦੇ ਵਿੱਚ ਤੁਸੀਂ ਕਿਹੜੇ ਰੂਪ ਦੇ ਨਾਲ ਜੀਣਾ।
ਦੋਨਾਂ ਮੱਲਾਂ ਵਿਚਕਾਰ ਇਸ ਸਮੇਂ ਅਖਾੜੇ ਦੇ ਵਿੱਚ ਸ਼ੁਰੂ ਹੋ ਗਈ ਹੈ।
ਸਾਡੇ ਨਾਲ ਮਾਛੀਵਾੜਾ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਜੀ ਨੇ, ਜਿਹੜੇ ਚੇਤ ਚੌਦਾਂ ਦੇ ਮੇਲੇ ਦਾ ਉਦਘਾਟਨ ਕਰਨ ਆਏ ਨੇ।
ਅਗਲੀ ਕੁਸ਼ਤੀ ਲਈ ਭੱਟੀ ਮਾਛੀਵਾੜਾ ਤੇ ਜਸ਼ਨ ਅਟਾਰੀ, ਇਹ ਵੀ ਮੱਲ ਅੰਗੂਠੇ ਲਾ ਕੇ ਤਿਆਰੀ ਕਰ ਲਓ ਜੀ।
ਆਪਾਂ ਗੱਲ ਕਰਾਂਗੇ ਪ੍ਰਧਾਨ ਜੀ ਨਾਲ।
ਭੱਟੀ ਮਾਛੀਵਾੜਾ ਸਾਹਿਬ ਤੇ ਜਸ਼ਨ
ਪ੍ਰਧਾਨ ਜੀ, ਕੀ ਕਹਿਣਾ ਚੇਤ ਚੌਦਾਂ ਦੇ ਮੇਲੇ ਬਾਰੇ?
ਮੈਂ ਪਹਿਲਾਂ ਮੁਬਾਰਕਬਾਦ ਦਿੰਦਾ ਬਹੁਤ ਜ਼ਿਆਦਾ ਸਾਡੇ ਵੱਡੇ ਵੀਰ ਬਿੱਟੂ ਨੂੰ, ਸਮੂਹ ਇਹਨਾਂ ਦੀ ਜੋ ਦੰਗਲ ਕਮੇਟੀ ਆ, ਜਿਨ੍ਹਾਂ ਨੇ ਇੱਕ ਪੁਰਾਤਨ ਜੋ ਕੋਈ ਬਹੁਤ ਹੀ ਮੈਨੂੰ ਸਾਡੇ ਤਾਂ ਜਨਮ ਤੋਂ ਪਹਿਲਾਂ ਇੱਕ ਮੇਲਾ ਲੱਗਦਾ ਹੁੰਦਾ ਸੀ ਚੇਤ ਚੌਥ ਦਾ ਮੇਲਾ, ਜਿਹਦੀਆਂ ਗੱਲਾਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ ਕਿ ਕੁਟੀਆ 'ਤੇ ਮੇਲਾ ਲੱਗਦਾ ਸੀ, ਛਿੰਝ ਭਰਦੀ ਸੀ।
ਅਟਾਰੀ, ਇਹ ਵੀ ਮੱਲ ਜਿਹੜੇ ਤਿਆਰ ਬਰ ਤਿਆਰ ਹੋ ਜਾਓ।
ਔਰ ਬੜੀ ਇਤਿਹਾਸਿਕ ਜੋ ਸਾਡੇ ਇੱਥੇ ਇੱਕ ਮੰਦਿਰ ਆ, ਜਿਹਨੂੰ ਅਸੀਂ ਢਾਈ ਪੌੜੀਆਂ ਵਾਲਾ ਮੰਦਿਰ ਕਹਿੰਦੇ ਹਾਂ, ਤਾਂ ਮੇਰਾ ਖਿਆਲ ਉਹਦੇ ਨਾਲ ਇਹਦਾ ਬਹੁਤ ਵੱਡਾ ਇਤਿਹਾਸ ਜੁੜਿਆ। ਜਿੰਨੀ ਕੁ ਮੈਨੂੰ ਆਪਦੀ ਸੋਚ 'ਚ ਜਾਣਕਾਰੀ ਆ ਕਿ ਜਿਵੇਂ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਅਜੋਕੇ ਸਮੇਂ ਦੇ ਵਿੱਚ ਲੋਕ ਨਵੇਂ ਪਾਸੇ ਨੂੰ ਤੁਰ ਰਹੇ ਨੇ, ਜੋ ਸਾਡੀਆਂ ਪੁਰਾਤਨ ਸਾਡੇ ਰੀਤੀ ਰਿਵਾਜ ਨੇ ਜਿਨ੍ਹਾਂ ਦੇ ਨਾਲ ਅਸੀਂ ਜੁੜੇ ਹਾਂ, ਕਿਉਂਕਿ ਮਿੱਟੀ ਦੇ ਨਾਲ ਮਿੱਟੀ ਹੋ ਕੇ ਹੀ ਮਿੱਟੀ ਇਨਸਾਨ ਬਣਦਾ। ਸੋ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਆ ਕਿ ਇਹਨਾਂ ਨੇ ਜੋ ਇਹ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਉਪਰਾਲਾ। ਇਹਦੇ ਨਾਲ ਨੌਜਵਾਨ ਦੇਖੋ ਛੋਟੇ ਛੋਟੇ ਬੱਚੇ ਘੁਲ ਰਹੇ ਨੇ, ਤਾਂ ਇਹਦੇ ਕੋਲੋਂ ਨਸ਼ਿਆਂ ਤੋਂ ਦੂਰ ਰਹਿਣ ਲਈ ਵੀ ਜੋ ਸਰਕਾਰ ਇੱਕ ਉਪਰਾਲਾ ਕਰ ਰਹੀ ਆ, ਤਾਂ ਮੇਰਾ ਮੰਨਣਾ ਹੈ ਕਿ ਜੇ ਇਹੋ ਜਿਹੀਆਂ ਖੇਡਾਂ ਨੂੰ ਅਸੀਂ ਦੁਬਾਰਾ ਪ੍ਰਫੁੱਲਤ ਕਰੀਏ ਤਾਂ ਨਸ਼ਿਆਂ ਨੂੰ ਵੀ ਠੱਲ੍ਹ ਪਾਈ ਸਕਦੀ ਹੈ ਔਰ ਆਪਣੇ ਵਿਰਸੇ ਨੂੰ ਜਿਉਂਦਾ ਰੱਖਣ ਦਾ ਇਸ ਤੋਂ ਵਧੀਆ ਕੋਈ ਜ਼ਰੀਆ ਨਹੀਂ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਮੈਨੂੰ ਇੱਥੇ ਬੁਲਾ ਕੇ ਮੇਰੀ ਹਾਜ਼ਰੀ ਲਵਾਈ ਔਰ ਆਉਣ ਵਾਲੇ ਦਿਨਾਂ 'ਚ ਮੈਂ ਇੱਕ ਇਹਨਾਂ ਨੂੰ ਬੇਨਤੀ ਜ਼ਰੂਰ ਕਰਕੇ ਜਾਊਂਗਾ ਕਿ ਸਾਡੇ ਨਾਲ ਤਾਲਮੇਲ ਕਰਕੇ ਚਲਾਇਓ। ਜਿਹੜਾ ਅਗਲਾ ਮੇਲਾ ਹੋਊਗਾ ਉਹ ਅਸੀਂ ਜੋ ਸਾਡਾ ਸਹਿਯੋਗ ਹੋਊਗਾ ਵੀ ਇਸ ਨੂੰ ਅਸੀਂ, ਮੈਂ ਬਹੁਤ ਵੱਡੇ ਪੱਧਰ ਦਾ ਮੇਲਾ ਦੇਖਣਾ ਚਾਹੁੰਦਾ। ਉਹ ਮੇਰਾ ਇਹਨਾਂ ਨਾਲ ਵਾਅਦਾ ਵੀ ਮੈਨੂੰ ਜੋ ਸਹਿਯੋਗ, ਮੈਨੂੰ ਜੋ ਡਿਊਟੀ ਲਾਉਣਗੇ ਅਸੀਂ ਉਹਨੂੰ ਕਰਾਂਗੇ ਪੂਰੀ। ਔਰ ਆਪਾਂ ਇਸ ਜੋ ਜਿਨ੍ਹਾਂ ਚੀਜ਼ਾਂ ਕਰਕੇ ਅਸੀਂ ਅੱਜ ਤੁਰੇ ਫਿਰਦੇ ਹਾਂ, ਜੋ ਸਾਡੇ ਸੰਸਕਾਰ ਨੇ, ਜੋ ਸਾਡੇ ਪੁਰਾਤਨ ਕੋਈ ਸਾਡੇ ਨਾਲ ਜੁੜੇ ਹੋਈਆਂ ਚੀਜ਼ਾਂ ਨੇ ਪੁਰਾਣੀਆਂ, ਤੇ ਉਹਨਾਂ ਨੂੰ ਜੇ ਆਪਾਂ ਦੁਬਾਰਾ ਪ੍ਰਫੁੱਲਤ ਕਰੀਏ ਤਾਂ ਇਸ ਤੋਂ ਵੱਡਾ ਅੱਜ ਦੇ ਸਮੇਂ ਦੇ ਵਿੱਚ ਕੋਈ ਪੁੰਨ ਨਹੀਂ। ਸੋ ਮੈਂ ਕਮੇਟੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਚਲੋ ਜੇ ਪਰਮਾਤਮਾ ਨੇ ਸੁੱਖ ਰੱਖਿਆ, ਜਿਵੇਂ ਨੂਰ ਸਾਹਿਬ ਕਹਿੰਦੇ ਨੇ ਵੀ ਸਟੇਡੀਅਮ 'ਚ ਮੇਲਾ ਕਰਾਵਾਂਗੇ, ਤੇ ਜੇ ਮਾਲਕ ਦਾ ਹੁਕਮ ਹੋਇਆ ਤਾਂ ਉੱਥੇ ਜ਼ਰੂਰ ਕਰਾਵਾਂਗੇ। ਪਰ ਮੈਂ ਫੇਰ ਇੱਕ ਵਾਰ ਇਹਨਾਂ ਸਮੂਹ ਕਮੇਟੀ ਦਾ ਧੰਨਵਾਦ ਕਰਦਾ, ਕਿਉਂਕਿ ਇਹ ਮੇਲੇ ਕਰਾਉਣੇ ਇੱਕ ਮਤਲਬ ਬੰਦਾ ਕਹਿ ਦਿੰਦਾ ਕਿ ਫਲਾਣਾ ਪ੍ਰਧਾਨ ਆ, ਮੇਲੇ ਕਰਾਉਣੇ ਮੇਰਾ ਖਿਆਲ ਆ ਵੀ ਇਹਨਾਂ ਨੂੰ 15-20 ਦਿਨ ਹੋ ਗਏ ਹੋਣੇ ਇਹਦਾ ਇੰਤਜ਼ਾਮ ਕਰਦੇ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਆ। ਮੈਂ ਇਹਨਾਂ ਦਾ ਦੁਬਾਰਾ ਫਿਰ ਇਸ ਗੱਲ ਨੂੰ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਦੇ ਰੁਝੇਵੇਂ ਛੱਡ ਕੇ ਔਰ ਜੋ ਇੱਕ ਪੁਰਾਣੇ ਸੱਭਿਆਚਾਰ ਨੂੰ ਜਿਉਂਦਾ ਕੀਤਾ, ਤਾਂ ਮੈਂ ਇਹਨਾਂ ਨੂੰ ਵਧਾਈ ਦਾ ਪਾਤਰ।
ਸਾਡੇ ਨਾਲ ਨਰਿੰਜਨ ਨੂਰ ਜੀ ਨੇ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਆਪਾਂ ਗੱਲ ਕਰਾਂਗੇ ਇਹਨਾਂ ਨਾਲ। ਕੀ ਕਹਿਣਾ ਜੀ ਨੂਰ ਸਾਹਿਬ ਤੁਹਾਡਾ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਜੀ ਬਹੁਤ ਸੋਹਣਾ ਇਸ ਮੇਲੇ ਬਾਰੇ ਬੋਲ ਕੇ ਗਏ ਨੇ, ਕਿਉਂਕਿ ਇਹ ਜਿਹੜਾ ਮੇਲਾ ਮੈਂ ਦੇਖਿਆ ਜੀ, ਇਹ ਨਾ ਛੋਟੇ ਹੁੰਦੇ ਮੈਨੂੰ ਅੱਜ ਤੱਕ ਯਾਦ ਆ ਕਿ ਇਸ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਹੁੰਦੀ ਸੀ, ਉਹਦੇ ਉੱਤੇ ਅਸੀਂ ਜਲੇਬੀਆਂ ਵੀ ਖਾਂਦੇ ਸੀ ਔਰ 25 ਪੈਸੇ ਦੇ ਵਿੱਚ ਅਸੀਂ 4-5 ਜਣੇ ਮੇਲਾ ਦੇਖ ਕੇ ਜਾਂਦੇ ਸੀ।
ਭੱਟੀ ਮਾਛੀਵਾੜਾ ਤੇ ਜਸ਼ਨ ਅਟਾਰੀ, ਇਹ ਵੀ ਤਿਆਰ ਬਰ ਤਿਆਰ ਹੋ ਜਾਓ ਜੀ ਦੋਨੋਂ ਪਹਿਲਵਾਨ।
ਬੜਾ ਬੜਾ ਪੁਰਾਤਨ ਮੇਲਾ ਇਹ। ਸੋ ਇਸ ਮੇਲੇ ਨੂੰ ਮਤਲਬ ਅੱਜ ਵੀ ਅਸੀਂ ਗੱਲ ਵਿਚਾਰੀ ਆ ਵੀ ਇਸ ਮੇਲੇ ਨੂੰ ਉਸ ਪੱਧਰ ਤੱਕ ਲੈ ਕੇ ਜਾਈਏ, ਤੇ ਜਿਵੇਂ ਸਾਡੇ ਪ੍ਰਧਾਨ ਜੀ ਨੇ ਕਿਹਾ ਵੀ ਸਾਡਾ ਪੂਰਾ ਸਹਿਯੋਗ ਹੋਊਗਾ।
ਉਧਰਲੇ ਪਾਸੇ ਆ ਬਚੀ ਅਟਾਰੀ ਪਹਿਲਵਾਨ ਨੇ ਜਿਹੜੀ ਕੁਸ਼ਤੀ ਜਿੱਤ ਲਈ ਹੈ। ਆ ਵੀ ਭੱਟੀ ਮਾਛੀਵਾੜਾ, ਜਸ਼ਨ ਅਟਾਰੀ, ਆਓ ਪੰਜ ਦੋਨੋਂ ਭੱਜ ਕੇ ਖਾੜੇ 'ਚ।
ਸ਼ਾਇਦ ਜੇ ਅਗਲੀ ਵਾਰੀ ਜੇ ਮੇਲਾ ਮਤਲਬ ਸਾਨੂੰ ਮਨਾਉਣ ਦਾ ਮੌਕਾ ਮਿਲਿਆ ਤੇ ਰੱਬ ਲੰਬੀ ਉਮਰ ਬਖਸ਼ੇ ਨਾ, ਤੇ ਆਪਾਂ ਇਸ ਮੇਲੇ ਨੂੰ ਬਹੁਤ ਵੱਡਾ ਮੇਲਾ ਬਣਾ ਕੇ ਇਲਾਕੇ ਨੂੰ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਗਰ ਕੌਂਸਲ ਮਾਛੀਵਾੜਾ ਸਾਹਿਬ ਦੇ ਪ੍ਰਧਾਨ ਮੋਹਿਤ ਸਿੰਗਲਾ ਸਾਹਿਬ, ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਦੀ ਸ਼ੁਰੂਆਤ ਵੀ ਕੀਤੀ ਹੈ, 11,000 ਰੁਪਇਆ ਵੀ ਸਾਡੇ ਛਿੰਝ ਮੇਲੇ ਵਾਸਤੇ ਦਿੱਤਾ ਹੈ, ਉਹਨਾਂ ਦਾ ਸਾਰੀ ਦੰਗਲ ਕਮੇਟੀ ਵੱਲੋਂ ਧੰਨਵਾਦ ਹੈ।
ਔਰ ਪ੍ਰਧਾਨ ਬਿੱਟੂ ਜੀ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਬੜੇ ਤਤਪਰ ਰਹਿੰਦੇ ਨੇ। ਤੇ ਮੈਂ ਤਾਂ ਕਹਿਣਾ ਵੀ ਸਾਰੇ ਲੋਕਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਸਾਨੂੰ ਸਹਿਯੋਗ ਦੇਣਾ ਚਾਹੀਦਾ।
ਭੱਟੀ ਮਾਛੀਵਾੜਾ ਹੱਥ ਖੜਾ ਕਰਵੇ ਪਹਿਲਵਾਨ, ਕਾਲੇ ਰੰਗ ਦਾ ਲੰਗੋਟਾ ਤੇ ਜਸ਼ਨ ਅਟਾਰੀ ਲਾਲ ਰੰਗ ਦਾ ਲੰਗੋਟਾ ਕਰਾਓ।
ਜੇ ਧਰਤੀ ਤੇ ਮੇਲੇ ਲੱਗਣਗੇ ਤਾਂ ਜਿਹੜੇ ਸਾਡੀ ਆ ਨੌਜਵਾਨ ਬੱਚੇ ਨੇ ਇਹ ਨਸ਼ਿਆਂ ਤੋਂ ਬਚ ਸਕਣਗੇ।
ਇਹਨਾਂ ਮੱਲਾਂ ਦੀ ਇਹ ਵੀ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾਓ ਦੋਨਾਂ ਪਹਿਲਵਾਨ। ਸਾਡੇ ਪੰਮੀ ਪਹਿਲਵਾਨ ਜੀ, ਜਿਨ੍ਹਾਂ ਦਾ ਬੇਟਾ ਵੀ ਦੁਬਈ ਦੇ ਵਿੱਚ ਦੇਖੋ ਵੱਡਾ ਜਿੰਮ ਚਲਾਉਂਦਾ, ਜਿੱਥੇ ਸਵੇਰੇ ਸ਼ਾਮ ਸਾਡੇ ਪੰਜਾਬੀ ਬਾਹਰਲੇ ਕੰਟਰੀਆਂ ਦੇ ਨੌਜਵਾਨ ਆਪਣੇ ਸਰੀਰ ਨੂੰ ਤਰਾਸ਼ ਕੇ ਹੀਰੇ ਬਣਾਉਂਦੇ ਆ।
ਤੇ ਤੁਹਾਡੇ ਜ਼ਰੀਏ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਆਪਣੇ ਖੇਡਾਂ ਨਾਲ ਜੋੜੋ, ਕਬੱਡੀ ਨਾਲ ਜੋੜੋ, ਕੁਸ਼ਤੀਆਂ ਨਾਲ ਜੋੜੋ, ਤਾਂ ਕਿ ਸਾਡੇ ਬੱਚੇ ਚੰਗੇ ਨਾਗਰਿਕ ਬਣ ਸਕਣ।
ਦੋਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ
ਇਹ ਹੈ ਮੇਰੀ ਗੱਲ ਹੈ।
ਸਾਡੇ ਨਾਲ ਪਰਮਜੀਤ ਸਿੰਘ ਨੀਲੋਂ ਜੋ ਸਮਾਜ ਸੇਵੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਨੀ।
ਕਰਦੇ ਹਾਂ। ਤੇ ਆਪ ਵੀ ਵੱਡੇ ਮੱਲ ਤੇ ਅੱਜ ਬੱਚਾ ਵੀ ਇਹ ਦੁਨੀਆ ਦੇ ਵਿੱਚ ਦੇਖੋ
ਨੀਲੋਂ ਸਾਹਿਬ, ਕੀ ਕਹਿਣਾ ਮੇਲੇ ਬਾਰੇ?
ਇਹ ਤਕਰੀਬਨ ਜਿਹੜਾ ਇਹ ਮੇਲਾ ਸੁਖਦੇਵ ਬਿੱਟੂ ਵੱਲੋਂ ਅਸੀਂ ਸਾਰੀ ਟੀਮ ਵੱਲੋਂ ਪਹਿਲ ਕਦਮੀ ਕਰਕੇ ਜਸਵਿੰਦਰ ਸਿੰਘ ਜਿਹੜੇ ਸੋਢੀ ਸੀ, ਉਹਨਾਂ ਨਾਲ ਅਸੀਂ ਇਹ ਵਿਚਾਰ ਵਟਾਂਦਰਾ ਕਰਕੇ ਇਹ ਦੁਬਾਰਾ ਮੇਲਾ ਸੁਖਦੇਵ ਸਿੰਘ ਬਿੱਟੂ ਅਤੇ ਜਿੰਨੇ ਵੀ ਸਮੂਹ ਸਾਡੇ ਨਾਲ ਦੇ ਕਮੇਟੀ ਦੇ ਮੈਂਬਰ ਨੇ, ਰਕੇਸ਼ ਕੁਮਾਰ ਸਿੰਧੂ ਜੀ ਅਤੇ ਹੋਰ ਵੀ, ਉਹਨਾਂ ਦੇ ਉਪਰਾਲੇ ਨਾਲ ਅਸੀਂ ਇਹ ਦੁਬਾਰਾ ਮੇਲਾ ਜਿਹੜਾ ਜਾਗਰਿਤ ਕੀਤਾ ਅਤੇ ਆਉਣ ਵਾਲੇ ਦਿਨਾਂ 'ਚ ਅਸੀਂ
ਵੱਡੇ ਸਤਿਕਾਰ ਨੌਜਵਾਨਾਂ ਦੇ ਕਰਦੇ ਹੈ। ਅਗਲੀ ਕੁਸ਼ਤੀ ਲਈ ਕਾਲੀਆ ਮਾਛੀਵਾੜਾ ਅਕਾਲ ਖਾੜਾ ਤੇ ਗੱਗੀ ਮਾਛੀਆਂ, ਇਹ ਵੀ ਪਹਿਲਵਾਨ ਜਿਹੜੇ ਤਿਆਰ ਬਰ ਤਿਆਰ ਹੋ ਜਾਓ ਜੀ ਅਗਲੀ ਕੁਸ਼ਤੀ ਲਈ। ਅਗਲੀਆਂ ਕੁਸ਼ਤੀਆਂ ਲਈ ਵੀ ਮੱਲ ਤਿਆਰ ਹੋ ਜਾਓ, ਗੱਗੀ ਮਾਛੀਆਂ ਤੇ ਕਾਲੀਆ ਮਾਛੀਵਾੜਾ ਅਕਾਲ ਖਾੜਾ, ਇਹ ਵੀ ਮੱਲ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਹੋ ਜਾਓ। ਜ਼ੋਰ ਤੇ ਜਵਾਨੀ ਦੀ ਖੇਡ ਹੈ ਪਹਿਲਵਾਨੀ, ਜੇ ਮਾੜੇ ਕੰਮਾਂ ਦੇ ਵਿੱਚ ਪੈਰ ਨਹੀਂ ਰੱਖੀ ਦੇ, ਯਾਰ ਦਿਲਾਂ ਦੇ ਕਾਇਮ ਨੇ ਰੱਖੀ ਦੇ, ਫਿਰ ਇੰਜਣ ਬੰਨਣੇ ਪੈਂਦੇ ਜਦੋਂ ਗਰਾਰੀ ਅੜਦੀ ਹੈ।
ਆ ਨੋਟ ਮੈਟਰ ਨਹੀਂ ਕਰਦੇ, ਅੱਜ ਮੈਟਰ ਯਾਰੀ ਕਰਦੀ ਹੈ।
ਵਾਅਦਾ ਕਰਦੇ ਹਾਂ ਵੀ ਇਹ ਜਿਹੜਾ ਮੇਲਾ ਅੰਤਰਰਾਸ਼ਟਰੀ ਲੈਵਲ 'ਤੇ ਲੈ ਕੇ ਜਾਵਾਂਗੇ।
ਅੱਜ ਯਾਰਾਂ ਦੇ ਯਾਰ ਸਾਡੇ ਛਿੰਝ ਮੇਲੇ ਦੇ ਵਿੱਚ ਪੁੱਜ ਰਹੇ ਹੈ।
ਇਹ ਬਹੁਤ ਵੱਡਾ ਉਪਰਾਲਾ, ਕਿਉਂਕਿ ਨਸ਼ਿਆਂ ਦਾ ਜਿਹੜਾ ਪੰਜਵਾਂ ਦਰਿਆ ਵਗ ਰਿਹਾ, ਉਹਦੇ ਲਈ ਸਰਕਾਰ ਵੀ ਉਪਰਾਲੇ ਕਰ ਰਹੀ ਆ ਅਤੇ ਸਾਰੀਆਂ ਸੰਸਥਾਵਾਂ ਨੂੰ ਮੈਂ ਬੇਨਤੀ ਕਰਦਾ ਬਈ ਨਸ਼ਿਆਂ ਤੋਂ ਦੂਰ ਕਰਨ ਲਈ ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾਵੇ।
ਆਹ ਕੁਸ਼ਤੀਆਂ ਆਹ ਸਿਰੇ ਦੀਆਂ ਜਿਹੜੀਆਂ ਅੱਜ ਖਾੜੇ ਦੇ ਵਿੱਚ ਚੱਲ ਰਹੀਆਂ। ਅਗਲੀ ਕੁਸ਼ਤੀ ਲਈ ਕਾਲੀਆ ਮਾਛੀਵਾੜਾ, ਅਕਾਲ ਖਾੜਾ ਤੇ ਗੱਟੀ ਮਾਛੀਆਂ ਜੀ ਦੋਨੋਂ ਮੱਲ ਜਲਦੀ ਤਿਆਰ ਹੋ ਕੇ ਆਪਾਂ ਖਾੜੇ ਦੇ ਵਿੱਚ ਆ ਜਾਈਏ। ਜਿਹੜੇ ਪੰਜਾਬ ਦੀ ਧਰਤੀ, ਗੁਰੂ ਪੀਰਾਂ ਫਕੀਰਾਂ ਰਸ਼ੀਆਂ ਮੁਨੀਆਂ ਜੋਗੀਆਂ ਦੀ ਧਰਤੀ, ਇਹ ਹੈ ਰੰਗਲਾ ਪੰਜਾਬ।
ਮੇਲੇ ਤੇ ਪਹੁੰਚਣ ਤੇ ਸਾਡੇ ਪ੍ਰਧਾਨ ਜੀ ਸੋਨੂ ਕੁੰਦਰਾ ਵੀਰ, ਉਹਨਾਂ ਦਾ ਧੰਨਵਾਦ ਆ ਬਹੁਤ ਜੀ। ਬਾਕੀ ਸਮੂਹ ਜਿੰਨੇ ਵੀ ਸ਼ਹਿਰ ਨਿਵਾਸੀ ਪਹੁੰਚੇ ਨੇ, ਬਾਹਰੋਂ ਸੰਗਤਾਂ ਆਈਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ ਰੰਗਲੇ ਪੰਜਾਬ ਦੀ ਕੀ ਨਾਮ ਆ।
ਸਾਬਕਾ ਪੰਚਾਇਤ ਸੈਕਟਰੀ ਦਵਿੰਦਰ ਸਿੰਘ ਸਿੱਧੂ, ਜੋ ਕਿ ਹੁਣੀ ਕੈਨੇਡਾ ਤੋਂ ਆਏ ਨੇ, ਚੇਤ ਚੌਦੇ ਦੇ ਮੇਲੇ ਬਾਰੇ ਇਹਨਾਂ ਨੂੰ ਬੜੀ ਜਾਣਕਾਰੀ ਆ, ਕਿਉਂਕਿ ਇਹਨਾਂ ਨੇ ਉਹ ਸਮਾਂ ਆਪਣੇ ਬਿਤਾਇਆ ਵਾ ਔਰ ਇਹ ਪੂਰਾ ਵਿਸਤਾਰ ਨਾਲ ਆਪਾਂ ਨੂੰ ਦੱਸ ਸਕਦੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਦਵਿੰਦਰ ਸਿੰਘ ਜੀ ਨਾਲ। ਲੈ ਵੀ ਜਿਹੜਾ ਚੇਤ 14 ਦਾ ਮੇਲਾ ਸੀ, ਇਹ ਕਦ ਤੱਕ ਚੱਲਿਆ ਤੇ ਹੁਣ ਤਾਂ ਹਲੇ 2-4 ਸਾਲ ਹੀ ਹੋਏ ਆ ਸ਼ੁਰੂ ਹੋਏ ਨੂੰ?
ਇਹ ਮਾਛੀਵਾੜਾ ਸਾਹਿਬ ਦੇ ਤਿੰਨ ਮੁੱਖ ਮੇਲੇ ਹੁੰਦੇ ਸੀ, ਚੇਤ 14, ਵਿਸਾਖੀ ਤੇ ਸਿੰਘ ਸਭਾ। ਉਹਨਾਂ ਤਿੰਨਾਂ ਮੇਲਿਆਂ ਦੇ ਵਿੱਚੋਂ ਚੇਤ 14 ਦਾ ਮੇਲਾ ਮੁੱਖ ਸੀ। ਇਹਦੇ ਵਿੱਚ ਗੁਰਦੁਆਰਾ ਸਾਹਿਬ ਇਕੱਠ ਹੁੰਦਾ ਸੀ, ਚਰਨ ਕੌਰ ਸਾਹਿਬ। ਜਿਹੜੀਆਂ ਔਰਤਾਂ ਨੇ ਉੱਥੇ ਨਹਾਉਣ ਕਰਿਆ ਕਰਦੀਆਂ ਸੀ ਚੇਤ 14 ਦਾ। ਉਹ ਤੁਸੀਂ ਬਹੁਤ ਪੁਰਾਣੇ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਉਹ ਦੇਖਿਆ ਹੋਣਾ, ਬੌਲੀ ਬਣੀ ਹੁੰਦੀ ਸੀ ਸੂਏ ਦੇ ਵਿੱਚ, ਪੌੜੀ ਬਣੀ ਹੁੰਦੀ ਸੀ, ਮਰਦਾਂ ਦੀ ਲਹਿਦਾ ਤੇ ਔਰਤਾਂ ਦੀ ਲਹਿਦਾ। ਉਦੋਂ ਬਾਅਦ ਮੱਥਾ ਟੇਕਿਆ ਜਾਂਦਾ ਸੀ ਗੁਰਦੁਆਰਾ ਸਾਹਿਬ। ਜਿਹੜੇ ਮਰਦ ਸੀ ਉਹਦੇ ਉਰਲੇ ਪਾਸੇ ਬਾਗ ਹੁੰਦਾ ਸੀ, ਬਾਗ ਦੇ ਨਾਲ ਕਬੱਡੀ ਦਾ ਮੈਚ ਹੁੰਦਾ ਸੀ। ਕਬੱਡੀ ਦਾ ਮੈਚ ਹੁੰਦਾ ਸੀ, ਕੁਸ਼ਤੀਆਂ ਵੀ ਥੋੜ੍ਹੀਆਂ ਮੋਟੀਆਂ ਹੁੰਦੀਆਂ ਸੀ। ਤੇ ਨਾਲ ਦੀ ਨਾਲ ਬਾਜ਼ਾਰ ਹੈ ਜਿਹੜਾ ਉਹ ਰਵਿਦਾਸ ਦੇ ਮੰਦਿਰ ਤੋਂ ਗਾਹਾਂ ਕੁਟੀਆ ਤੱਕ ਛੋਟਾ ਛੋਟਾ ਬਾਜ਼ਾਰ, ਰੇਹੜੀਆਂ ਲੱਗੀਆਂ ਹੁੰਦੀਆਂ ਸੀ ਤੇ ਛੋਟੇ ਛੋਟੇ ਬੱਚੇ, ਆਮ ਦੁਨੀਆ ਜਨਤਾ ਉੱਥੇ ਕੁਟੀਆ ਦੇ ਮੇਲੇ 'ਤੇ ਜਾਂਦੀ ਸੀ। ਉੱਥੇ ਜਿਹੜਾ ਬੁੱਢਾ ਸਾਡਾ ਨੂਰਪੁਰ ਵਾਲੇ ਪੁਲ ਤੋਂ ਲੈ ਕੇ ਇਸ ਪੁਲ ਤੱਕ, ਇਹਨੂੰ ਫੱਟਾਂ ਵਾਲਾ ਪੁਲ ਕਹਿੰਦੇ ਸੀ। ਕਿਤੇ ਪਹਿਲਾਂ ਇਹ ਫੱਟਾਂ ਦਾ ਬਣਿਆ ਹੋਣਾ, ਪਰ ਮੈਂ ਜਿਹੜਾ ਖੁਦ ਦੇਖਿਆ ਇਹ ਜਿਹੜਾ ਬੇਅੰਤ ਸਿੰਘ ਦੇ ਰਾਜ ਤੋਂ ਪਹਿਲਾਂ ਢਾਇਆ ਬਣਿਆ ਹੋਇਆ ਸੀ। ਆਹ ਤਾਂ ਬੇਅੰਤ ਸਿੰਘ ਮੁੱਖ ਮੰਤਰੀ ਨੇ ਬਣਾਇਆ। ਉਹ ਗਾਡਰਾਂ ਵਾਲਾ ਸੀ। ਜਦੋਂ ਮੀਂਹ ਆਉਂਦਾ ਸੀ ਉਹਦੇ ਆਲੇ ਦੁਆਲੇ ਦੀ ਜਿਹੜੀ ਮਿੱਟੀ ਖੁਰ ਜਾਂਦੀ ਸੀ, ਟੁੱਟ ਜਾਂਦਾ ਸੀ। ਉੱਥੇ ਪਿੱਪਲ ਦੇ ਪੇੜ ਨਾਲ, ਇੱਕ ਪਿੱਪਲ ਦਾ ਪੇੜ ਹੁੰਦਾ ਸੀ, ਉਹਦੇ ਨਾਲ ਬੇੜੀ ਵੀ ਬੰਨੀ ਹੁੰਦੀ ਸੀ। ਉਹ ਬੇੜੀ ਦੇ ਨਾਲ ਲੋਕ ਜਦੋਂ ਬਰਸਾਤ ਹੁੰਦੀ ਸੀ ਪਾਣੀ ਵੱਧ ਜਾਂਦਾ ਸੀ, ਪਾਣੀ ਬਹੁਤ ਆਉਂਦਾ ਸੀ ਇਹਦੇ ਵਿੱਚ, ਤੇ ਲੋਕ ਜਿਹੜੇ ਨੇ ਬੇਟ ਦੇ ਉਹਦੇ 'ਤੇ ਆਰ ਪਾਰ ਕਰਦੇ ਸੀਗੇ। ਜਿਹੜਾ ਚੇਤ 14 ਦਾ ਮੇਲਾ ਸੀ, ਇਹ ਤਿੰਨਾਂ ਮੇਲਿਆਂ ਚੋਂ ਮੁੱਖ ਮੇਲਾ ਸੀ।
ਅਸੀਂ ਆਪ ਵੀ ਖੁਦ ਆਉਂਦੇ ਰਹੇ ਹਾਂ, ਦੇਖਦੇ ਰਹੇ ਹਾਂ। ਮੈਂ 1960 61 ਤੋਂ ਲੈ ਕੇ 65 66 ਤੱਕ ਇਹ ਮੇਲਾ ਦੇਖਿਆ। 65 66 ਤੋਂ ਬਾਅਦ ਇਹ ਮੱਧਮ ਪੈਂਦਾ ਪੈਂਦਾ ਬਿਲਕੁਲ ਹੀ ਖਤਮ ਹੋ ਗਿਆ, ਬਿਲਕੁਲ ਖਤਮ ਹੋਇਆ। ਹੁਣ ਮੈਂ ਸਮਝਦਾ ਜਿਹੜੇ ਬੰਦਿਆਂ ਨੇ ਇਹ ਮੇਲੇ ਨੂੰ ਸ਼ੁਰੂਆਤ ਕੀਤੀ ਹੈ, ਉਹ ਵਧਾਈ ਦੇ ਪਾਤਰ ਨੇ। ਤੇ ਇਸ ਮੇਲੇ ਨੂੰ, ਇਹ ਪੁਰਾਤਨ ਹੈ, ਸਾਡੇ ਸ਼ਹਿਰ ਨਾਲ ਜੁੜਿਆ ਹੋਇਆ ਚੇਤ 14 ਦਾ ਮੇਲਾ, ਤੇ ਇਤਿਹਾਸ ਵੀ ਹੈ ਪੁਰਾਣਾ ਇਹ, ਜਿਹੜਾ ਮੈਂ ਦੱਸਿਆ ਪਹਿਲਾਂ ਵੀ ਤੁਹਾਨੂੰ ਵੀ ਇਹ ਗੁਰਦੁਆਰਾ ਸਾਹਿਬ ਲੋਕ ਮੱਥਾ ਟੇਕਦੇ ਸੀ ਤੇ ਚੇਤ 14 ਦਾ ਇਸ਼ਨਾਨ ਕਰਦੇ ਸੀ। ਇਹ ਇਹਦਾ ਮੁੱਖ ਜਿਹੜਾ ਹੈਗਾ ਮੰਤਵ ਸੀ।
ਜਿਹੜੀਆਂ ਬੈਲ ਗੱਡੀਆਂ ਦੀਆਂ ਤੁਸੀਂ ਕਹਿੰਦੇ ਹੋ ਦੌੜਾਂ ਹੁੰਦੀਆਂ ਸੀ, ਇਹ ਕਿੱਥੇ ਹੁੰਦੀਆਂ ਸੀ?
ਬੈਲ ਗੱਡੀਆਂ ਦੀਆਂ ਦੌੜਾਂ ਸੀ ਜਿਹੜੀਆਂ ਨੂਰਪੁਰ ਵਾਲੇ ਪੁਲ ਤੋਂ ਲੈ ਕੇ ਇਸ ਫੱਟਾਂ ਵਾਲੇ ਪੁਲ ਤੱਕ, ਰੋਪੜ ਰੋਡ ਜਿਹੜਾ ਹੁਣ ਰੋਪੜ ਰੋਡ ਹੈ, ਇਹ ਇਸ ਤੱਕ ਹੁੰਦੀਆਂ ਸੀ।
ਰੋਪੜ ਰੋਡ।
ਲੋਕ ਦੋਹੀਂ ਪਾਸੇ ਖੜ੍ਹ ਕੇ ਇੱਥੇ ਇਹਨਾਂ ਜਿਹੜੀਆਂ ਗੱਡੀਆਂ ਦੀ ਦੌੜ ਦੇਖਦੇ ਸੀ ਤੇ ਕੁਟੀਆ ਬਹੁਤ ਰਸ਼ ਹੁੰਦਾ ਸੀ, ਬੇਹੱਦ ਰਸ਼ ਹੁੰਦਾ ਸੀ ਇਸ ਮੇਲੇ ਦਾ। ਇਹ ਇਹਦੀ ਪੁਰਾਣੀ ਕਹਾਣੀ ਹੈ। 1965 66 ਤੱਕ ਜੋ ਬਰਕਰਾਰ ਰਹੀ, ਉਦੋਂ ਹੌਲੀ ਹੌਲੀ ਮੱਧਮ ਪੈਂਦਾ ਪੈਂਦਾ ਇਹ ਬਿਲਕੁਲ ਖਤਮ ਹੋ ਗਿਆ, ਨਾਂ ਨਿਸ਼ਾਨ ਹੀ ਨਹੀਂ ਰਿਹਾ। ਆ ਹੁਣ ਤੋਂ ਪਤਾ ਲੱਗਿਆ ਵੀ ਹੁਣ ਚੇਤ 14 ਦਾ ਮੇਲਾ ਮਨਾਉਣ ਲੱਗ ਗਏ। ਜਿਹੜੀ ਵੀ ਕਮੇਟੀ ਹੈ ਜਾਂ ਜਿਹੜੇ ਬੰਦੇ ਇਹਦੇ ਵਿੱਚ ਸ਼ਾਮਲ ਨੇ ਕਰਾਉਣ 'ਚ, ਉਹ ਵਧਾਈ ਦੇ ਪਾਤਰ ਨੇ।
ਜਿੱਦਾਂ ਕਿ ਸਰਦਾਰ ਦਵਿੰਦਰ ਸਿੰਘ ਜੀ ਨੇ ਦੱਸਿਆ ਕਿ ਜਿਹੜੀਆਂ ਬੈਲ ਗੱਡੀਆਂ ਦੀਆਂ ਦੌੜਾਂ ਰੋਪੜ ਰੋਡ ਪੁਲ ਤੋਂ ਲੈ ਕੇ ਨੂਰਪੁਰ ਰੋਡ ਪੁਲ ਤੱਕ ਹੁੰਦੀਆਂ ਸੀ, ਜਿਹੜਾ ਕਿ ਅੱਜ ਕੱਲ੍ਹ ਜਿਹੜੇ ਉਹ ਪਟੜੀ ਦੇ ਉੱਤੇ ਨਜਾਇਜ਼ ਕਬਜ਼ੇ ਚੱਲਦੇ ਪਏ ਨੇ ਔਰ ਪ੍ਰਸ਼ਾਸਨ ਨੂੰ ਕਿੰਨੀ ਵਾਰੀ ਕਹਿਣ ਦੇ ਬਾਵਜੂਦ ਵੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਧੰਨਵਾਦ।